ਵਿਛੜਿਆ ਮੇਲਾ ਪ੍ਰਭੂ, ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦੜਾਏਂਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਇੱਕ ਸੱਜਣਾ ਸਭ ਸੱਜਣਾ, ਇੱਕ ਬੈਰੀ ਸਭ ਬਾਦ। ਗੁਰ ਪੂਰੇ ਵਿਖਾਲਿਆ, ਬਿਨ ਨਾਵੈ ਸਭ ਬਾਦ। ਤੁਸੀਂ ਗਿਆਨੀ ਸ਼ੇਰ ਸਿੰਘ ਜੀ ਹੋਣਾ ਤੋਂ ਬਹੁਤ ਪਿਆਰੇ ਵਿਚਾਰ ਸੁਣੇ ਐ। ਇਹ ਬਹੁਤ ਗਿਆਨੀ ਆ, ਵੱਡੇ ਸੋਹਣੇ ਵਿਚਾਰ ਦਿੱਤੇ ਐ। ਤੇ ਇਸ ਲਈ ਗੁਰਮੁਖ ਪਿਆਰਿਓ, ਅੱਜ ਸਾਨੂੰ ਲੋੜ ਹੈ ਇਹਨਾਂ ਵਿਚਾਰਾਂ ਤੇ ਚੱਲਣ ਦੀ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਸਤਿਗੁਰੂ ਕੌਣ ਹੈ? ਸਤਿਗੁਰੂ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਦੇਵ ਜੀ ਮਹਾਰਾਜ। ਉਹ ਅੱਜ ਕਿੱਥੇ ਹੈ? ਉਹਨਾਂ ਦੀਆਂ ਵਿਚਾਰਾਂ, ਉਹਨਾਂ ਦੇ ਇਤਿਹਾਸ ਆਪਾਂ ਪੜ੍ਹ ਰਹੇ ਹਾਂ। ਉਹ ਆਪ ਕਿੱਥੇ ਹੈ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹੈ। ਜਿਸ ਕੀ ਬਾਣੀ ਤਿਸ ਮੈਂ ਸਮਾਣੀ, ਨਾਨਕ ਗੁਪਤ ਵਰਤਦਾ ਪ੍ਰਗਟ ਸੰਤ ਜਨਾ। ਉਹ ਆਪਣੇ ਪਿਆਰਿਆਂ ਰਾਹੀਂ ਪ੍ਰਗਟ ਹੈ, ਆਪ ਉਹ ਆਪਣੇ ਆਨੰਦ ਵਿੱਚ ਬੈਠੇ ਆ। ਸਾਡੇ ਵਾਸਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿੱਡੀਆਂ ਵੱਡੀਆਂ ਵੱਡੀਆਂ ਸਾਡੇ ਤੇ ਕਿਰਪਾ ਕੀਤੀ ਹੈ। ਸਭ ਤੋਂ ਵੱਡੀ ਕਿਰਪਾ ਖੰਡੇ ਬਾਟੇ ਦਾ ਸਾਨੂੰ ਅੰਮ੍ਰਿਤ ਬਖਸ਼ਿਆ। ਰਿਖੀ ਮੁਨੀ ਬੜੇ ਦੇਵੀ ਦੇਵਤੇ ਮਾਰ ਸਮੁੰਦਰਾਂ ਨੂੰ ਰਿੜਕਦੇ ਰਹੇ, ਪਰ ਉਹਨਾਂ ਨੂੰ ਇਹ ਅੰਮ੍ਰਿਤ ਪ੍ਰਾਪਤ ਨਹੀਂ ਹੋਇਆ। ਸ਼ਾਹ ਸਿਕੰਦਰ ਵਰਗੇ ਅੰਮ੍ਰਿਤ ਨੂੰ ਢੂੰਡਦੇ ਚਲੇ ਗਏ, ਉਹਨਾਂ ਨੂੰ ਬਲਸਲ ਕਰਕੇ ਦੇਵਤਿਆਂ ਨੇ ਅੰਮ੍ਰਿਤ ਦੇ ਕੁੰਡ ਤੋਂ ਮੋੜ ਦਿੱਤਾ। ਪਰ ਸਾਡੇ ਵਾਸਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਜ ਪਿਆਰਿਆਂ ਦੀ ਚੋਣ ਕਰਕੇ, ਕਈ ਨਿੰਦਕ ਇਹਨਾਂ ਤੇ ਵੀ ਟਿੱਕਾ ਟਿੱਪਣੀ ਕਰ ਜਾਂਦੇ ਐ, ਪਰ ਨਹੀਂ, ਬਾਬਾ ਜੀ ਕਿਰਪਾ ਕਰਦੇ ਸੀ nanaksar ਵਾਲੇ। ਭਾਈ ਪੰਜਾਂ ਸਿੰਘਾਂ ਦੇ ਸੀਸ ਲੈ ਕੇ ਉਹਨਾਂ ਨੂੰ ਦੁਬਾਰੇ ਜੀਵਤ ਕੀਤਾ। ਮਿਰਤ ਕੋ ਪਾਇਓ ਤਨ ਸਾਸਾ, ਬਿਸਰਤ ਆਣ ਮਲਾਏ। ਨਵਾਂ ਜੀਵਨ ਬਖਸ਼ਿਆ, ਖੰਡੇ ਬਾਟੇ ਦੀ ਮੱਤ ਮਰਜ਼ਾਦਾ ਦੱਸੀ, ਉਹਨਾਂ ਨੂੰ ਦੱਸਿਆ ਵੀ ਕਿਵੇਂ ਅੰਮ੍ਰਿਤ ਛਕਾਉਣਾ, ਤੇ ਗੁਰੂ ਸਾਹਿਬ ਨੇ ਆਪ ਵੀ ਅੰਮ੍ਰਿਤ ਛਕਿਆ।
ਆ ਸਾਡੇ ਵਾਸਤੇ ਗਾਹਾਂ ਮਰਜ਼ਾਦਾ ਚਲਾ ਗਏ। ਇਹ ਸਭ ਤੋਂ ਵੱਡੀ ਦੇਣ ਦਿੱਤੀ ਹੈ। ਦੂਜੀ ਦੇਣ ਜੋ ਗੁਰੂ ਨਾਨਕ ਸਾਹਿਬ ਦਾ ਹੁਕਮ ਸੀ ਜਿੱਤੇ ਰੰਧਾਵੇ ਦੇ ਖੂਹ ਤੇ, ਬਈ ਜਿੱਤੇ ਨੇ ਪੁੱਛ ਲਿਆ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੂੰ, ਆਪ ਦਾ ਸਰੀਰ ਬਿਰਧ ਹੋ ਗਿਆ, ਸੋਥੋਂ ਬਾਅਦ ਸਮਾਂ ਕਿਵੇਂ ਬੀਤੇਗਾ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿੱਤਿਆ ਕਾਗਜ਼ ਕਲਮ ਲਿਆ, ਨੋਟ ਕਰ ਲਾ, ਇਹ ਤੁਹਾਡੇ ਬਚਨ ਕੰਮ ਆਵੇਗਾ। ਉੱਥੇ ਕੀ ਬਚਨ ਕੀਤਾ? ਅਸੀਂ ਚੁਰਾਸੀ ਜਾਮੇ ਪਹਿਰਾਂਗੇ, ਦਸ ਪ੍ਰਗਟ ਚੁਹੱਤਰ ਜਾਮੇ ਸੰਤਾਂ ਦੇ ਰੂਪ ਵਿੱਚ ਆਵਾਂਗੇ। ਉਹ ਦਰਗਾਹੀ ਮਹਾਪੁਰਸ਼ ਬਾਬਾ ਨੰਦ ਸਿੰਘ ਜੀ nanaksar ਕਲੇਰਾਂ ਵਾਲੇ ਮਹਾਪੁਰਸ਼, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸਾਂ ਜੋਦੜੀਆਂ ਕੀਤੀਆਂ, ਸੱਚੇ ਪਾਤਸ਼ਾਹ ਤੁਹਾਡਾ ਬਚਨ ਸੀ ਪ੍ਰਗਟ ਗੁਰਾਂ ਕੀ ਦੇਹ ਤਾਂ ਸਾਨੂੰ ਦਰਸ਼ਨ ਦਿਓ। ਗੁਰੂ ਨਾਨਕ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਪ੍ਰਗਟ ਹੋ ਕੇ ਬਾਬਾ ਨੰਦ ਸਿੰਘ ਜੀ ਮਹਾਰਾਜ ਨੂੰ ਦਰਸ਼ਨ ਦਿੱਤੇ। ਤੇ ਤਾਂ ਅੱਜ nanaksar ਜਿਹੜਾ ਕਲੇਰਾਂ ਬਾਬਾ ਨੰਦ ਸਿੰਘ ਜੀ ਨੇ ਕਿਸੇ ਟਰਸਟ ਦੇ ਨਾਂ ਨਹੀਂ ਰੱਖਿਆ, ਕੋਈ ਹੋਰ ਨਾਂ ਨਹੀਂ ਰੱਖਿਆ, ਕਿਸੇ ਕਮੇਟੀ ਦੇ ਨਾਂ ਨਹੀਂ ਰੱਖਿਆ, ਗੁਰੂ ਨਾਨਕ ਸਾਹਿਬ ਦੇ ਨਾਂ ਤੇ nanaksar ਰੱਖਿਆ। ਅੱਜ ਉੱਥੇ ਸਾਢੇ ਪੰਜ ਘੰਟੇ ਕੀਰਤਨ ਸਵੇਰੇ, ਸਾਢੇ ਪੰਜ ਘੰਟੇ ਸ਼ਾਮ ਨੂੰ, ਤੇ ਸਰਬੱਤ ਦੇ ਭਲੇ ਦੀ ਅਰਦਾਸ। ਪਤਾ ਹੀ ਨਹੀਂ ਕਿੰਨੀ ਦੁਨੀਆ ਆਉਂਦੀ ਹੈ। ਤਿੰਨ ਟਾਈਮ ਪ੍ਰਸ਼ਾਦਾ ਪੱਕਿਆ ਪਕਾਇਆ ਆਉਂਦਾ ਹੈ। ਤੇ ਇਸ ਤਰ੍ਹਾਂ ਭਾਈ ਉਹ ਕਿਰਪਾ ਕਿਹਦੀ? ਗੁਰੂ ਗ੍ਰੰਥ ਸਾਹਿਬ ਦੀ। ਗੁਰੂ ਗ੍ਰੰਥ ਸਾਹਿਬ ਨੂੰ ਪਲੰਘਾਂ ਤੇ ਬਿਰਾਜਮਾਨ ਕੀਤਾ। ਕਹਿੰਦੇ ਸੀ ਮੇਰਾ ਮਾਲਕ ਗੁਰੂ ਨਾਨਕ ਇਹ ਹਾਜ਼ਰ ਨਾਜ਼ਰ ਹੈ, ਇਹਨਾਂ ਨੂੰ ਹਾਜ਼ਰ ਨਾਜ਼ਰ ਕਰਕੇ ਮੰਨਣਾ ਹੈ। ਇਸ ਲਈ ਗੁਰਮੁਖ ਪਿਆਰਿਓ, ਇਹ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਟਕਸਾਲ ਹੈ। ਸੋਨੂੰ ਗਿਆਨੀ ਸ਼ੇਰ ਸਿੰਘ ਜੀ ਹੁਣਾਂ ਨੇ ਦੱਸਿਆ ਤੇ ਅੱਜ ਸਾਨੂੰ ਲੋੜ ਹੈ ਇੱਕ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦੀ, ਹਰ ਇੱਕ ਬੰਦੇ ਨੂੰ ਨਾਮ ਜਪਣ ਦੀ। ਅਸੀਂ ਨਾਮ ਤੋਂ ਵਾਂਝੇ ਰਹਿ ਜਾਂਦੇ ਹਾਂ। ਬਾਬਾ ਜੀ ਬਾਣੀ ਅੰਦਰ ਕਿਰਪਾ ਕਰਦੇ ਆ, ਜਿਹੜਾ ਬੰਦਾ ਨਾਮ ਨਹੀਂ ਜਪਦਾ, ਬਾਣੀ ਨਹੀਂ ਪੜ੍ਹਦਾ, ਅੰਮ੍ਰਿਤ ਵੇਲੇ ਉੱਠਦਾ ਨਹੀਂ, ਉਹਨਾਂ ਖਾਤਰ ਪਤਾ ਬਾਬਾ ਜੀ ਨੇ ਕੀ ਵਚਨ ਕੀਤਾ ਬਾਣੀ 'ਚ? ਮਾਨਸ ਦੇਹ ਪਾਈ ਵੱਡ ਭਾਗੀ, ਨਾਮ ਨਾ ਜਪੀਐ ਆਤਮ ਘਾਤੀ। ਬੰਦਾ ਇਸ ਸਰੀਰ ਨੂੰ ਘਾਤ ਕਰਕੇ ਚਲਿਆ ਜਾਂਦਾ ਹੈ, ਦੁਬਾਰੇ ਜ਼ਿੰਦਗੀ ਨਹੀਂ ਮਿਲਦੀ। ਕਿਹਨੂੰ ਮਿਲੇਗੀ? ਜਿਹੜਾ ਭਾਈ ਚੌਵੀ ਘੰਟਿਆਂ ਚੋਂ ਦਸਵੰਧ ਕੱਢੇਗਾ, ਦੋ ਢਾਈ ਘੰਟੇ ਰੱਬ ਵਾਲੇ ਪਾਸੇ ਲਾਵੇਗਾ, ਉਹਦੇ ਤੇ ਗੁਰੂ ਦੀ ਮਿਹਰ ਹੋਊਗੀ, ਦੁਬਾਰੇ ਹਰੇਕ ਤੇ ਨਹੀਂ ਹੁੰਦੀ। ਇਸ ਲਈ ਬਾਬਾ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਹੈ।
ਸਾਨੂੰ ਵੀ ਤੁਹਾਡੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਏ ਆ। ਬੜੀਆਂ ਸੋਹਣੀਆਂ ਤੁਹਾਡੇ ਪੀਲੀਆਂ ਦਸਤਾਰਾਂ ਚੰਗੀਆਂ ਲੱਗਦੀਆਂ। ਸਾਨੂੰ ਇੱਕ ਗਿਆਨੀ ਜੀ ਨੇ ਬਚਨ ਦੱਸਿਆ ਬਈ ਜਦੋਂ ਭਾਈ ਨੰਦ ਲਾਲ ਜੀ ਨੇ ਇੱਕ ਦਿਨ ਦਸਤਾਰ ਸਜਾ ਲਈ ਤੇ ਗੁਰੂ ਸਾਹਿਬ ਨੇ ਉੱਠ ਕੇ ਉਹਨਾਂ ਨੂੰ ਜੱਫੀ ਪਾ ਲਈ, ਵਾਹ ਬਈ ਵਾਹ ਨੰਦ ਲਾਲ, ਸਾਬਤ ਸੂਰਤ ਦਸਤਾਰ ਸਿਰਾ, ਸਾਨੂੰ ਬੜੇ ਪਿਆਰੇ ਲੱਗਦੇ ਹੋ। ਇੰਨਾ ਗੁਰੂ ਸਾਹਿਬ ਪਿਆਰ ਕਰਦੇ ਆ ਦਸਤਾਰਾਂ ਵਾਲੇ ਸਿੰਘਾਂ ਨਾਲ, ਪਰ ਅਸੀਂ ਨਿਤਨੇਮੀ ਬਣਨਾ। ਸਾਡੇ ਨੌਜਵਾਨ ਬੱਚੇ ਬੱਚੀਆਂ ਬੜੇ ਮਾਪਿਆਂ ਤੋਂ ਦੂਰ ਜਾ ਰਹੇ ਐ। ਨਾ ਭਾਈ, ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਮਾਤਾ ਪਿਤਾ ਦਾ ਸਤਿਕਾਰ ਕਰਨਾ। ਜਿਹੜੇ ਬੱਚੇ ਮਾਤਾ ਪਿਤਾ ਨੂੰ ਖੁਸ਼ ਰੱਖਦੇ ਐ, ਉਹਨਾਂ ਤੇ ਰੱਬ ਦੀ ਖੁਸ਼ੀ ਵੀ ਹੁੰਦੀ ਹੈ। ਜਿਹੜੇ ਮਾਤਾ ਪਿਤਾ ਨੂੰ ਖੁਸ਼ ਨਹੀਂ ਰੱਖ ਸਕਦੇ, ਉਹਨਾਂ ਤੇ ਰੱਬ ਦੀ ਖੁਸ਼ੀ ਵੀ ਨਹੀਂ ਹੁੰਦੀ। ਬਾਬਾ ਜੀ ਬਾਣੀ ਅੰਦਰ ਕਿਰਪਾ ਕਰਦੇ ਆ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰ ਹੈ। ਤੇ ਜਿਹਨੇ ਭਾਈ ਮਾਪਿਆਂ ਨੂੰ ਖੁਸ਼ ਕਰ ਲਿਆ, ਉਹਨੇ ਰੱਬ ਨੂੰ ਖੁਸ਼ ਕਰ ਲਿਆ। ਅੱਜ ਬੜੇ ਲੋਕਾਂ ਦੇ ਵਿੱਚ ਨਸ਼ੇ ਦਾ ਪਹਾੜ ਚੱਲ ਰਿਹਾ ਆ, ਚਿੱਟੇ ਜਿਹਦਾ ਚੱਲ ਰਿਹਾ। ਤੇ ਬਾਬਾ ਜੀ ਨੇ ਕੀ ਵਚਨ ਕੀਤਾ ਬਾਣੀ ਦੁਆਰਾ? ਜਿਸ ਪੀਤਿਆਂ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋ ਧੱਕੇ ਖਾਏ। ਉਹਨੂੰ ਆਪਣੇ ਪਰਾਏ ਦਾ ਪਤਾ ਹੀ ਨਹੀਂ ਰਹਿੰਦਾ। ਇਸ ਲਈ ਧੱਕੇ ਖਾਣ ਵਾਲੀ ਗੱਲ ਹੈ। ਅਸੀਂ ਰੋਮ ਨਹੀਂ ਕਟਾਉਣੇ। ਮਰਦ ਦੇ ਦਾੜ੍ਹੀ ਮੁੱਛ ਆਉਂਦੀ ਹੈ, ਸਾਡੀਆਂ ਮਾਵਾਂ ਦੇ ਨਹੀਂ ਆਉਂਦੀ, ਤੇ ਅਸੀਂ ਇਹਨੂੰ ਕਟਾ ਦਿੰਨੇ ਆ। ਨਹੀਂ, ਬਾਬਾ ਜੀ ਕਹਿੰਦੇ ਭਾਈ ਸਿੱਖ ਕੌਣ ਹੈ? ਸਿੱਖ ਅੰਮ੍ਰਿਤਧਾਰੀ ਨੂੰ ਨਹੀਂ ਕਿਹਾ, ਸਿੱਖ ਕਿਹਾ ਸਿੱਖਿਆ ਲੈਣ ਵਾਲੇ ਨੂੰ, ਸਿੰਘ ਕਿਹਾ ਅੰਮ੍ਰਿਤਧਾਰੀ ਨੂੰ, ਜਿਹੜੇ ਪੰਜ ਬਾਣੀਆਂ ਦਾ ਪਾਠ ਕਰਦੇ ਆ, ਸ਼ਸਤਰਧਾਰੀ ਹੈ। ਤੇ ਇਸ ਤਰ੍ਹਾਂ ਭਾਈ ਅਸੀਂ ਸਿੰਘ ਬਣਨ ਦੀ ਸਾਨੂੰ ਲੋੜ ਹੈ, ਸਿੱਖਿਆ ਲੈਣ ਦੀ ਲੋੜ ਹੈ। ਤੇ ਇਸ ਤਰ੍ਹਾਂ ਗੁਰਮੁਖ ਪਿਆਰਿਓ, ਬਹੁਤ ਵੱਡੇ ਭਾਗਾਂ ਵਾਲੇ ਹੋ। ਸਾਡੇ ਸੰਤ ਬਾਬਾ ਰਜਿੰਦਰ ਸਿੰਘ ਜੀ, ਉਹਨਾਂ ਦੇ ਛੋਟੇ ਭਰਾਤਾ ਜੀ, ਬਹੁਤ ਪਿਆਰ ਵਾਲੀਆਂ ਰੂਹਾਂ ਮਹਾਪੁਰਸ਼, ਉਹਨਾਂ ਨੇ ਬੜੇ ਪਿਆਰ ਨਾਲ ਸਾਨੂੰ ਸੱਦਾ ਪੱਤਰ ਦਿੱਤਾ। ਸਾਡੇ ਮਨ ਨੂੰ ਬੜੀ ਖੁਸ਼ੀ ਆਈ। ਅਸੀਂ ਬਾਬੇ ਜੋਗਾ ਸਿੰਘ ਨੂੰ ਕਿਹਾ, ਮੈਂ ਕਿਹਾ ਬਈ ਨਾਲ ਚੱਲਣਾ, ਕਿਉਂ ਪਹਿਲਾਂ ਉੱਥੇ ਪ੍ਰੋਗਰਾਮ ਸੀ ਗੁਲਾਬੀ ਬਾਗ, ਉੱਥੇ ਤੁਕ ਤੁਕ ਵਾਲੇ ਸੰਪਟ ਅਖੰਡ ਪਾਠ ਪ੍ਰਾਰੰਭ ਕੀਤੇ ਸੀ ਦਸ ਅਕਤੂਬਰ ਨੂੰ। ਗਿਆਰਾਂ ਨੂੰ ਫਿਰ ਅਸੀਂ ਇਹਨਾਂ ਦੇ ਕੋਲੇ ਆ ਗਏ। ਬਾਰਾਂ ਨੂੰ ਸਾਡਾ ਕੁਰਕਸ਼ੇਤਰ ਪ੍ਰੋਗਰਾਮ ਸੀ ਤੇ ਤੇਰਾਂ ਨੂੰ ਤੁਹਾਡੀ ਸੰਗਤਾਂ ਦੇ ਦਰਸ਼ਨ ਕਰ ਲਏ। ਇਸ ਤਰ੍ਹਾਂ ਸਾਰੇ ਭਾਗਾਂ ਵਾਲਿਓ, ਇੱਕ ਤਾਂ ਅਸੀਂ ਟੂਣੇ ਟਾਮਣ ਵਾਲਿਆਂ ਨੂੰ ਨਹੀਂ ਮੰਨਣਾ, ਉਹਨਾਂ ਤੋਂ ਬੜੇ ਦੂਰ ਰਹਿਣਾ, ਤਾਗੇ ਤਵੀਤ ਵਾਲਿਆਂ ਤੋਂ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਇਹਨਾਂ ਤੋਂ ਜੋ ਮੰਗ ਲਓ ਉਹੀ ਸੋਨੂੰ ਦੇਣਗੇ।
ਇਹ ਏਡੇ ਵੱਡੇ ਦਾਤੇ ਆ। ਅੱਜ ਤੁਸੀਂ ਬੈਠੇ ਹੋ ਜਿੰਨੇ, ਪਤਾ ਕਿੱਥੇ ਬੈਠੇ ਹੋ? ਇਹ ਨਹੀਂ ਕਹਿ ਸਕਦੇ ਜੀ ਬਾਬਿਆਂ ਦੇ ਸਥਾਨ ਤੇ ਬੈਠੇ ਆ, ਤੁਸੀਂ ਸੱਚੀ ਦਰਗਾਹ ਵਿੱਚ ਬੈਠੇ ਹੋ। ਸੱਚੀ ਦਰਗਾਹ ਕਿਹੜੀ ਹੈ? ਜਿੱਥੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਇਹਨੂੰ ਸੱਚੀ ਦਰਗਾਹ ਦੱਸਿਆ। ਇਸ ਲਈ ਇਹ ਸੱਚੀ ਦਰਗਾਹ ਵਿੱਚ ਬੈਠੇ ਹੋ। ਇੱਕ ਤਾਂ ਨਿਤਨੇਮ ਜ਼ਰੂਰ ਕਰਨਾ, ਅੰਮ੍ਰਿਤ ਵੇਲੇ ਜ਼ਰੂਰ ਉੱਠਣਾ, ਅਸੀਂ ਭਾਈ ਮਾਤਾ ਪਿਤਾ ਦੀ ਜ਼ਰੂਰ ਸੇਵਾ ਕਰਨੀ ਹੈ, ਨਸ਼ਿਆਂ ਦਾ ਸੇਵਨ ਨਹੀਂ ਕਰਨਾ। ਸਾਡੇ ਸਤਿਕਾਰਯੋਗ ਗਿਆਨੀ ਇਕਬਾਲ ਸਿੰਘ ਜੀ ਵੀ ਆਏ, ਅਸੀਂ ਇਹਨਾਂ ਦਾ ਨਿੱਕਾ ਜਿਹਾ ਬਚਨ ਸੁਣਾ ਕੇ ਸਮਾਪਤੀ ਕਰ ਦੇਣੀ ਹੈ। ਅਸੀਂ ਕਈ ਸਾਲਾਂ ਤੋਂ ਲਗਾਤਾਰ ਉੱਥੇ ਜਾ ਰਹੇ ਹਾਂ ਪਟਨਾ ਸਾਹਿਬ। ਜਦੋਂ ਪਹਿਲੀ ਗੇਰ ਗਏ, ਇਹ ਰਾਤ ਦਾ ਟਾਈਮ ਜਦੋਂ ਡੇਢ ਦੋ ਵੱਜਦੇ ਆ, ਅਰਦਾਸ ਕਰਦੇ ਸੀ, ਸਾਨੂੰ ਕਹਿਣ ਲੱਗੇ ਬਈ ਘਾਲਾ ਸਿੰਘ ਇੱਕ ਬਚਨ ਦਿਓ। ਮੈਂ ਕਿਹਾ ਜੀ ਕੀ ਬਚਨ? ਕਹਿੰਦੇ ਵੀ ਹਰ ਵੇਰੀ ਆਉਣਾ। ਸਾਡੇ ਨਾਲ ਇੱਕ ਸਾਡਾ ਹੋਰ ਭਾਈ ਸੀ, ਉਹਨਾਂ ਨੇ ਤਾਂ ਕਹਿਤਾ ਜੀ ਮੈਂ ਨਹੀਂ ਆ ਸਕਦਾ, ਤੇ ਸਾਡੀ ਜ਼ਮੀਨ ਨੇ ਇਜਾਜ਼ਤ ਨਹੀਂ ਦਿੱਤੀ ਵੀ ਖੜੇ ਕਿਹੜੀ ਜਗ੍ਹਾ ਤੇ ਹੈ। ਤੇ ਬਚਨ ਵੀ ਗੁਰੂ ਕਾ ਸਿੰਘ ਉਹ ਕਹਿ ਰਿਹਾ ਜਿਹੜਾ ਉਹਨਾਂ ਦੀ ਗੋਦ 'ਚ ਬਹਿੰਦੇ ਆ। ਤੇ ਅਸੀਂ ਕਿਹਾ ਜੀ ਸੱਤ ਵਚਨ, ਅਸੀਂ ਆਇਆ ਕਰਾਂਗੇ। ਪਰ ਗੁਰੂ ਸਾਹਿਬ ਨੇ ਔਖੇ ਸਮੇਂ ਵੀ ਆਏ ਸਾਡੇ, ਉਹ ਸਮਾਂ ਨਹੀਂ ਸਾਡਾ ਕੈਂਸਲ ਹੋਣ ਦਿੱਤਾ। ਇਹ ਇਸ ਤਰ੍ਹਾਂ ਇੰਨੀ ਪਿਆਰੀ ਰੂਹ ਹੈ ਸਰਦਾਰ ਇਕਬਾਲ ਸਿੰਘ ਹੋਣੀ, ਸਾਡੇ ਬਾਬਾ ਜਥੇਦਾਰ ਜੀ। ਤੇ ਇਸ ਤਰ੍ਹਾਂ ਭਾਈ ਅਸੀਂ ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਕਰਦੇ ਹਾਂ। ਸੋਥੋਂ ਇੱਕ ਪਿਆਰ ਦਾ ਸਬੂਤ ਲੈਣਾ ਹੈ। ਸਾਡੇ ਗਿਆਨੀ ਸ਼ੇਰ ਸਿੰਘ ਜੀ ਤਾਂ ਜਿਵੇਂ ਇੱਕ ਬਹੁਤ ਵੱਡਾ ਇਹਨਾਂ ਕੋਲੇ ਗਿਆਨ ਤੇ ਖਜ਼ਾਨਾ ਹੈ, ਤੇ ਇਹੋ ਜਿਹਾ ਖਜ਼ਾਨਾ ਜਿਹੜਾ ਵਰਤਦਾ ਫਿਰ ਬੜਾ ਆਨੰਦ ਵੱਜਦਾ। ਤੇ ਅਸੀਂ ਸੋਥੋਂ ਪਿਆਰ ਦਾ ਸਬੂਤ ਕੀ ਲੈਣਾ ਹੈ? ਤੁਸੀਂ ਅੱਜ ਮਹਾਂਪੁਰਸ਼ਾਂ ਦੇ ਸਥਾਨ ਤੇ ਦੁਸਹਿਰੇ ਤੇ ਸਾਰੀ ਸੰਗਤ ਪਹੁੰਚੇ ਹੋ ਤੇ ਗੁਰੂ ਸਾਹਿਬ ਤੁਹਾਡੇ ਵੱਲ ਚੱਕ ਤੱਕ ਰਹੇ ਹੈ। ਪਹਿਲੀ ਪੰਕਤੀ ਆ ਸਾਂਝਾ ਸਾਹਿਬ ਬਾਪ ਹਮਾਰਾ, ਤੁਹਾਨੂੰ ਦੱਸ ਰਹੇ ਸੀ। ਪਿਛਲੀ ਪੰਕਤੀ ਆ ਏਕ ਨਜ਼ਰ ਤਾਰੇ ਗੁਰ ਪੂਰਾ, ਇਹਨਾਂ ਦੀ ਇੱਕ ਨਜ਼ਰ ਵੀ ਸਾਨੂੰ ਤਾਰ ਦੇਵੇਗੀ।